ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦਾ ਜੀ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤਾਂ ਲੋ ਜੀ ਸ਼ਾਮ ਦਾ ਟਾਈਮ ਹੋ ਗਿਆ ਤੇ ਤਿਉਹਾਰ ਦਾ ਦਿਨ ਹੈ, ਝੱਕਰੀਆਂ ਦਾ ਤਿਉਹਾਰ ਹੈ। ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਹੋ ਚੁੱਕੀ ਹੈ ਬਾਈ। ਵੀ ਪੁਆਧ ਦੇ ਵਿੱਚ ਹੈ ਜਿਹੜਾ ਬਾਈ ਇਹ ਤਿਉਹਾਰ ਸਾਰੇ ਮਨਾਏ ਜਾਂਦੇ। ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਵੀ ਬਾਕੀ ਏਰੀਆ ਦੁਆਬਾ, ਮਾਝਾ, ਮਾਲਵਾ ਇਹ ਕੋਈ ਪਤਾ ਨਹੀਂ ਵੀ ਇੱਥੇ ਮਨਾਉਂਦੇ ਆ ਕਿ ਨਹੀਂ। ਸਾਡਾ ਪੁਆਧ ਦਾ ਏਰੀਆ ਜਿਹੜਾ ਉਹ ਸਾਰੇ ਤਿਉਹਾਰ ਮਨਾਉਂਦਾ। ਬਾਕੀ ਬਾਈ ਭੈਣ ਵੀ ਆਈ ਵੀ ਭਾਣਜੀ ਵੀ ਰੌਣਕ ਲੱਗੀ ਪਈ ਆ ਘਰ ਦੇ ਵਿੱਚ। ਬਾਕੀ ਅੱਜ ਆਪਣੀ ਜੀਰੀ ਵੀ ਆ ਜਿਹੜੀ ਤਿਉਹਾਰ ਵਾਲੇ ਦਿਨ ਵੱਢ ਹੋ ਗਈ, ਉਹ ਵੀ ਤੁਹਾਨੂੰ ਦਿਖਾਉਣਾ ਵਿੱਚੇ ਵਿੱਚ ਕਲਿੱਪ। ਵੀ ਜਸਵੀਰ ਬਾਈ ਦੀ ਵੀ ਜੀਰੀ ਵਢਾਤੀ ਬਾਈ ਅੱਜ ਜਾਨ ਮਾਲ ਦੀ। ਚਲੋ ਵਿੱਚੇ ਵਿੱਚ ਯਾਦ ਆ ਗਿਆ, ਮਹਾਰਾਜ ਬਾਈ ਸੁੱਖ ਰੱਖੇ। ਵੀ ਮੈਂ ਤਾਂ ਰੋਜ਼ ਸੁੱਖ ਸੁੱਖਦਾ ਏ ਵੀ ਪਿਛਲੇ ਸਾਲ ਦੀਵਾਲੀ ਨੂੰ ਟੀਨਾਂ ਹੇਠਾਂ ਬੈਠਾ ਤਾਂ ਕਹਿੰਦਾ ਤਾਂ ਮੈਨੂੰ, ਕਹਿੰਦਾ ਅਗਲੀ ਵਾਰੀ ਦੀਵਾਲੀ ਨਵੇਂ ਮਕਾਨ 'ਚ ਮਨਾਵਾਂਗੇ। ਬਾਈ ਉਹ ਵੀ ਬਾਬਾ ਮਿਹਰ ਕਰੇ ਆਪਣੇ ਘਰ ਆਵੇ, ਆਪਣੇ ਬੱਚਿਆਂ 'ਚ ਬਹਿ ਕੇ ਦੀਵਾਲੀ ਮਨਾ ਲਵੇ। ਉਹਦੇ ਵੀ ਚਾਅ ਤੇ ਬਹੁਤ ਰੀਝ ਨਾਲ ਉਹਨੇ ਮਕਾਨ ਬਣਾਇਆ। ਤੇ ਬਾਕੀ ਬੱਚੇ ਬੈਠੇ ਆ ਬਾਈ, ਅਮਨ ਆ ਜਿਹੜਾ ਤੇ ਮਹਿਕ ਮੰਡੀ ਗਏ ਵੇ ਆ, ਅੱਜੇ ਜੀਰੀ ਵੱਢ ਹੋਈ ਆ। ਕਾਫੀ ਹਨੇਰਾ ਹੋ ਗਿਆ ਮੈਨੂੰ ਵੀ ਆਉਂਦੇ ਹੋਏ ਖੇਤ ਤੇ। ਬੈਠੇ ਆ ਬੱਚਿਆਂ ਨਾਲ ਵੀ ਮਨਾਉਂਦਾ। ਹਰਜੀਤ ਉੱਧਰ ਲੱਗੀ ਵੀ ਬਾਈ ਕਚੌਰੀਆਂ ਬਣਾਉਣ, ਭੈਣ ਵੀ ਕੰਮ ਲੱਗੀ ਵੀ, ਭਾਣਜੀ ਘੁੰਮਣ ਫਿਰਨ ਲੱਗੀ ਵੀ ਆ। ਚਲੋ ਸਭ ਤੋਂ ਪਹਿਲਾਂ ਜਸ਼ਨ ਨਾਲੇ ਮਿਲਾਉਂਦਾ ਮੈਂ ਤੁਹਾਨੂੰ। ਮਿਲੋ ਜੀ ਜਸ਼ਨ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ।
ਹਾਂਜੀ।
ਜੀ ਕਰਦਾ ਨਾ ਕਚੌਰੀਆਂ ਖਾਣ ਨੂੰ?
ਹਾਂਜੀ।
ਬਾਈ ਮੱਥਾ ਟੇਕ ਹੋ ਗਿਆ। ਨਿਆਣੇ ਨੇ ਬਾਈ ਇਹ ਤੁਹਾਨੂੰ ਪਤਾ ਹੈ ਵੀ ਖਾਣ ਪੀਣ ਦੇ ਸ਼ੌਕੀਨ ਆ। ਦੇਖੋ ਬਾਈ ਇੱਧਰ, ਇੱਧਰ ਦੇਖੋ।
ਸਤਿ ਸ਼੍ਰੀ ਅਕਾਲ ਜੀ।
ਬਾਈ ਅੱਜ ਮੱਥਾ ਟੇਕਿਆ ਤਾਂ ਕਰਕੇ ਪਰਨਾ ਬੰਨ੍ਹਿਆ ਵਾ ਬੰਦੇ ਨੇ, ਨਹੀਂ ਨਹੀਂ ਬਾਈ ਇਹ ਪਰਨਾ ਬੰਨ੍ਹਦਾ। ਆਹ ਦੇਖੋ ਜਸ਼ਨ ਕੋਲ ਵੀ ਚੁੰਨੀ ਹੈ, ਹੈਨਾ? ਸਵਾਦ ਹੈ ਕਚੌਰੀਆਂ ਕਿੰਨੀਆਂ ਕੁ?
ਬਹੁਤ।
ਹੈਂ?
ਬਹੁਤ।
ਬਹੁਤ ਕੁ ਸਵਾਦ ਹੈ। ਲੈ ਭਾਈ ਦਹੀਂ ਦੇ ਨਾਲ ਬਾਈ ਆਪਣੀ ਮਸਤੀ ਚ ਖਾ ਰਿਹਾ ਹੈ। ਠੀਕ ਨੀ? ਹੈ ਨਾ ਪੰਮੂ? Thank you ਹੈ ਨਾ ਮੰਮੀ ਨੂੰ। ਲੈ ਬਾਈ ਇਹ ਬੱਚੇ ਆ ਦਿਲ ਦੇ ਸੱਚੇ ਆ, ਠੀਕ ਨੀ ਪੰਮੂ? ਤੈਨੂੰ ਹੁਣ ਮੈਂ ਜਦ ਤੂੰ ਇਲਤ ਕਰੀ ਤੈਨੂੰ ਝਿੜਕੇ ਕਰਨਾ, ਠੀਕ ਨੀ? ਲੋ ਭਾਈ ਜਸ਼ਨ ਵੀ ਆਪਣੀ ਚੱਕ ਲਿਆ ਜੀ। ਇੱਧਰ ਆ ਬਾਈ ਆ ਦੇਖੋ ਅੱਜ ਸਾਰੇ ਚੁੰਨੀਆਂ ਲਈ ਘੁੰਮਦੇ ਆ। ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਆ ਲੈ ਬਾਈ ਆ ਦੇਖੋ ਖੇਲ ਖਰੋਟਣੇ ਜੇ ਜਿਨ੍ਹਾਂ ਨਾਲ ਮੱਥਾ ਟੇਕਦੇ ਤੇ ਇਹ ਬਾਈ ਗੁੱਗੂ ਗੁੱਗੂ ਐਸਾ। ਚਲੋ ਕੋਈ ਨਹੀਂ, ਧੀ ਰਾਣੀ ਆ, ਆਪਣੀਆਂ ਮੌਜਾਂ ਲੁੱਟਦੀ। ਇਹ ਵੀ ਬਾਈ ਮੱਥਾ ਟੇਕ ਕੇ ਤੀ ਤਾਂ ਹੀ ਚੁੰਨੀ ਉਹਦੇ ਵੀ ਗਲ 'ਚ ਆ। ਇਹਨੇ ਨਾ ਬਾਈ ਇਹਦਾ ਜਸ਼ਨ ਨਾਲ ਬਹੁਤ ਪਿਆਰ ਆ। ਮੈਂ ਹੁਣ ਜਸ਼ਨ ਨਾਲ ਬਹਿ ਗਈ, ਉਹਦੇ ਨਾਲ ਬਹਿ ਕੇ ਇਹਨੇ ਰੋਟੀ ਖਾਣੀ ਆ। ਤੇ ਇੱਧਰ ਬੱਗਾ ਸ਼ੇਰ ਬਾਈ ਇਕੱਲਾ ਹੀ, ਇਹਨੂੰ ਕੋਈ ਨਹੀਂ ਛੇੜ ਸਕਦਾ ਭਲਵਾਨ ਨੂੰ ਸਾਡੇ ਨੂੰ। ਹੈ ਇਹ ਆ ਲੈ, ਆ ਦੇਖੋ ਬਾਈ, ਹਾਂ ਏ ਜਸ਼ਨ, ਹਾਂ ਹਨਾ, ਠੀਕ ਨੀ? ਇੱਕ ਨਾ ਬਾਈ ਬੱਚੇ ਆ। ਚਲੋ ਹਾਂ ਠੀਕ ਆ, ਸਵਾਦ ਹੈ ਪੰਮੂ? ਚਲੋ ਠੀਕ ਆ ਬਾਈ।
ਹੈਂ ਗੁਰਸ਼ੀਸ਼? ਠੀਕ ਆ। ਲਓ ਬਾਈ, ਇਹ ਸਾਡੀ ਭਾਣਜੀ ਆ, ਪਤਾ ਨਹੀਂ ਵੀ ਕਿਆ ਬੋਲ ਦਿੰਦੀ, ਪਰ ਸਾਨੂੰ ਬਹੁਤ ਪਿਆਰੀ ਲੱਗਦੀ ਹੈ। ਹਾਂ ਵੀ ਪਰਮ, ਹੋਰ ਲਿਆਵਾਂ?
ਦੋ।
ਦੋ, ਠੀਕ ਆ। ਸ਼ੁਰੂ ਹੋਇਆ ਕੰਮ। ਚਲੋ ਬਾਈ, ਚੱਲਦੇ ਆ ਉਧਰ। ਸਾਡੀ ਸਰਦਾਰਨੀ ਵੀ ਲੱਗੀ ਵੀ ਆ। ਆਹ ਦੇਖੋ ਬਾਈ, ਇੱਕਣਾ ਆ ਮੱਥਾ ਟੇਕਦਾ। ਕਈ ਬੰਦੇ ਚਲੋ ਕਮੈਂਟ ਵੀ ਕਰਨਾ ਉਹਨਾਂ ਨੇ ਵੀ ਤੁਸੀਂ ਕਿਹੜੇ ਕੰਮ 'ਚ ਪਏ ਆ, ਪਰ ਸਾਡੇ ਪਿੰਡ ਸਾਰੇ ਹੀ ਇਹ ਸਾਡਾ ਬਾਈ ਏਰੀਆ ਮੱਥਾ ਟੇਕਦਾ ਹੈ। ਪਰਿਵਾਰ ਦੀ ਸ਼ਾਂਤੀ ਵਾਸਤੇ ਉਰੇ ਬੈਠ ਕੇ ਸਾਰਿਆਂ ਨੇ ਬਾਈ ਮੱਥਾ ਟੇਕਿਆ ਇੱਕ ਗੇਲਾ, ਠੀਕ ਨੀ? ਤੇ ਇੱਧਰ ਬਾਈ ਆ ਲਓ, ਆਹਾ ਸਰਦਾਰਨੀ ਹੈ। ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਨਿਆਣੇ ਖੁਸ਼ ਕਰੇ ਪਏ ਤਾਂ ਅੱਜ।
ਹਾਂਜੀ, ਚੱਕਰਿਆਂ ਤੇ ਨਾਲ ਚੱਲ ਰਿਹਾ ਜੀ। ਮੱਥਾ ਟੇਕ ਕੇ ਹਟੇ ਤੇ ਬੱਚੇ ਨਾਲ ਦੀ ਨਾਲ ਫਿਰ ਲੱਗ ਗਏ ਗਰਮ ਗਰਮ।
ਗਰਮ ਗਰਮ ਬਾਅਦ ਚ ਹਨਾ। ਮੱਥਾ ਟੇਕਤਾ ਬਾਈ ਪਹਿਲਾਂ।
ਹਾਂਜੀ, ਪਹਿਲਾਂ ਮੱਥਾ ਟੇਕਿਆ, ਸੁੱਚਾ ਕੱਢ ਕੇ ਸਮਾਨ ਸਾਰਾ ਹੀ, ਉਹ ਤੋਂ ਬਾਅਦ ਫਿਰ।
ਸੁੱਚਮ ਦਾ ਸਮਾਨ ਚੱਕ ਕੇ। ਲੈ ਭਾਈ, ਨਿਆਣਿਆਂ ਖਾਤਰ ਸਾਰੀਆਂ ਡਿਸ਼ਾਂ, ਦਹੀਂ ਵਾਹ ਘਰ ਦਾ,
ਹਾਂਜੀ,
ਸਾਰਾ ਕੁਝ ਬਾਈ ਘਰ ਦਾ ਹੀ ਹੈ।
ਫਿਰ ਬੱਚਿਆਂ ਦੇ ਸੁੱਖ ਸ਼ਾਂਤੀ ਵਾਸਤੇ, ਬੱਚਿਆਂ ਦੀ ਸੁੱਖ ਸ਼ਾਂਤੀ ਵਾਸਤੇ ਮੱਥਾ ਟੇਕਿਆ ਜਾਂਦਾ ਜੀ ਮਾਤਾ ਰਾਣੀ ਦਾ ਇਹ।
ਆ ਲਓ ਬਾਈ, ਗੁਲਗੁਲੇ ਵੀ ਬਣ ਗਏ ਹੈ। ਪਰਿਵਾਰ ਦੀ ਸੁੱਖ ਸ਼ਾਂਤੀ, ਠੀਕ ਨੀ?
ਹਾਂਜੀ, ਪਰਿਵਾਰ ਦੇ ਸਾਰੇ।
ਲਓ ਭਾਈ, ਲੱਗੀ ਵੀ ਉੱਧਰ ਆਪਣੇ ਕੰਮ।
ਅੱਜ ਧਾਨ ਵੀ ਵੱਢ ਹੋ ਗਏ ਜੀ ਆਪਣੇ।
ਦੇਖ ਲਾ, ਜੀਰੀ ਵੱਢ ਹੋ ਗਈ ਹੈ ਨਾ।
ਹਾਂਜੀ, ਫਸਲ ਵੀ ਚੱਕ ਹੋ ਗਈ ਹੈ, ਕਹਿ ਦਿੰਦੇ ਵੀ ਮਿਹਨਤ ਹੁੰਦੀ ਹੈ 6 ਮਹੀਨੇ ਦੀ।
ਹਾਂ, ਠੀਕ ਨੀ?
ਵੀ ਅਮਨ ਕੇ ਉੱਥੇ ਚਲੇ ਗਿਆ।
ਚੱਲ ਕੋਈ ਨਹੀਂ, ਹੁਣ ਉਹਦੀਆਂ ਕਚੌਰੀਆਂ ਪਾ। ਮੈਂ ਮੰਡੀ ਜਾ, ਰਾਤ ਮੈਂ ਲਾਉਣਾ, ਉਹਨਾਂ ਨੇ ਆ ਜਾਣਾ, ਉਹਨੂੰ ਖਿਲਾ ਦੇਣੀ ਆ ਉਹਨੂੰ ਅਰ ਮਹਿਕ ਨੂੰ, ਠੀਕ ਨੀ?
ਠੀਕ ਹੈ ਜੀ।
ਚਲੋ ਬਾਈ, ਬਾਕੀ ਲੱਗੇ ਵੇ ਆਪਣੇ ਆਪਣੇ ਕੰਮ ਸਾਰੇ, ਠੀਕ ਨੀ?
ਤੇ ਮੈਨੂੰ ਆਇਆ ਤਾਂ ਵੀ ਸਵੇਰੇ ਲਾਣਾ ਹੈ ਜੀ, ਨਹੀਂ ਤਾਂ ਥੋੜਾ ਜਿਹਾ ਹੋਰ ਸਾਜਰੇ ਬਣਾ ਲੈਣੀ ਸੀ ਮੈਂ, ਪਤਾ ਨਹੀਂ ਲੱਗਿਆ ਹੈਗਾ ਜੀ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤੂੰ ਲੱਗੀ ਰਹਿ ਆਪਣੇ ਕੰਮ, ਖਿੱਚ ਰੱਖ। ਸਾਡੇ ਬਾਈ ਕੁੱਕ ਸਾਹਿਬ ਬਹੁਤ ਤਕੜੇ ਆ। ਆ ਲਓ ਬਾਈ, ਆ ਮੱਥਾ ਟੇਕ ਹੋਇਆ ਤੇ ਬਾਕੀ ਭੈਣ ਵੀ ਲੱਗੀ ਵੀ ਆ ਬਾਹਰ, ਦੇਖ ਲਓ। ਉਹ ਵੀ ਬਾਈ ਆਪਣੇ ਕੱਪੜੇ ਸਿਉਂ ਰਹੀ ਬੈਠੀ ਚਾਨਣੇ 'ਚ। ਮਿਲੋ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਦੇਖ ਲੈ, ਅੰਦਰ ਮੋਟੋ ਲੱਗੀ ਵੀ ਹੈ ਗਾਹ ਪਾਉਣ ਆਪਣਾ।
ਚੱਲ ਖਾਣ ਦੇ ਵਧੀਆ।
ਹੈਂ, ਲੋ ਭਾਈ, ਆਪ ਤੂੰ ਆਪਣੇ ਕੰਮ ਲੱਗੀ ਵੀ ਹੈ। ਲੋ ਭਾਈ, ਇੰਨਾ ਹਨੇਰਾ ਹੋ ਗਿਆ ਅੱਜ, ਬੱਦਲਬਾਈ ਜੀ ਵਾਲਾ ਮੌਸਮ ਹੈ। ਤਾਰੇ ਵੈਸੇ ਦਿਖ ਵੀ ਸਕਦੇ ਆ। ਤੇ ਆਹ ਦੇਖੋ, ਆਹ ਜ਼ੂਮ ਕਰੇ ਦਿਸਦੇ ਆ। ਲੈ ਭਾਈ, ਸ਼ਾਮ ਦਾ ਵੇਲਾ ਦੇਖੋ ਬਾਈ। ਹੈਪੀ, ਕਿੰਨੇ ਪਟਾਕੇ ਚਲਾ ਕੇ ਗਈ ਹੈ ਉਹ? ਆਹ ਦੇਖੋ ਬਾਈ, ਕਿੰਨੇ ਪਟਾਕੇ ਚਲਾ ਕੇ ਗਈ। ਉਹਨੂੰ ਨਾ ਦੂਏ ਲਿਆ ਕੇ ਦਿੱਤੇ ਵੇ ਆ ਆਪਣਾ ਗੱਠਾ ਬੰਬ, ਬਰੀਕ ਬਰੀਕ, ਜਿਹੜੇ ਮੈਂ ਡੱਬੀ ਦਿਖਾਈ ਤੀ ਫਾਰਮ ਵਾਲੀ, ਉਹ ਠੀਕ ਨੀ, ਉਹ ਚਲਾ ਰਹੀ ਹੈ। ਚਲੋ ਬਾਕੀ ਬੈਠੇ ਬਾਈ ਬੱਚੇ। ਆਹ ਦੇਖੋ ਬਾਈ, ਖਾ ਕੇ ਪਲੇਟ ਰੱਖ ਗਿਆ ਇਹਨੇ ਦੋ, ਮੈਂ ਕਹਿੰਦਾ ਕਚੌਰੀ ਲੈ ਕੇ ਗਿਆ। ਹਾਂ, ਉਹ ਲੈ ਦੇਖੋ ਆਪਣੀ ਮੰਮੀ ਕੋਲ ਨੂੰ, ਆ ਦੇਖੋ, ਠੀਕ ਨੀ? ਹਾਂ ਵੀ ਯਾਰ ਜੀ, ਠੀਕ ਆ। ਜਸ਼ਨ ਪੁੱਤ, ਕੋਈ ਹੋਰ ਚੀਜ਼ ਆ ਲੋੜ ਤਾਂ ਨਹੀਂ?
ਨਹੀਂ, ਆਪੇ ਆਪੇ ਲੈ ਲੂੰਗੀ, ਕੋਈ ਨਹੀਂ।
ਦੱਸ ਦੇ। ਹੈਂ? ਐ ਤੇਰੇ ਆ ਦੇਖ, ਆ ਵੀ ਬਾਈ ਆਪਣਾ ਆਪੇ ਲਿਆਇਆ। ਅੱਜ ਨਾ ਕਿਹੋ ਵੀ ਪਰਮ ਦਾ ਸਾਥ ਦਿੰਦਾ, ਇਹ ਵੀ ਆਪਣਾ ਲਿਆਇਆ। ਜੇ ਪੁੱਤ ਦਹੀਂ ਦੀ ਲੋੜ ਹੋਈ, ਜਿੰਨਾ ਮਰਜ਼ੀ ਲਿਆਇਓ ਜਸ਼ਨ ਅੰਦਰ ਤੇ, ਕੋਈ ਰੋਕ ਟੋਕ ਨਹੀਂ ਬਾਈ ਬੱਚਿਆਂ ਨੂੰ ਖਾਣ ਪੀਣ ਪਿੱਛੇ।
ਹਾਂਜੀ।
ਮੈਂ ਕਹਿੰਦਾ ਜਸ਼ਨ, ਆਪਾਂ ਨੇ 6 ਮਹੀਨੇ ਬਾਅਦ ਖਾਧੀਆਂ ਹੋਣੀਆਂ ਕਚੌਰੀਆਂ ਅੱਜ, ਹਨਾ?
ਹਾਂਜੀ।
ਹਨਾ, ਸਵਾਦ ਆ ਬਈ।
ਦਿਖਾਈ ਤਾਂ ਤੈਨੂੰ ਪਰਨਾ ਬੰਨਿਆ ਵਾ ਅੱਜ। ਭਾਈ ਬੰਨਿਆ ਹੋਇਆ ਇਹਨੇ ਆਪਣਾ ਆਪ ਇਸ ਹਾਲ ਹੈ। ਆ ਦੇਖਿਓ। ਹਾਂ, ਮੈਨੂੰ ਲੱਗਦਾ ਪੁੱਤ ਜਿੰਨਾ ਤੂੰ ਖਾਂਦਾ ਉਨਾ ਹੀ ਹਾਜ਼ਮ ਕਰੀ ਜਾਂਦਾ ਹਨਾ। ਆਏ ਖੁਸ਼ ਹੋਈ ਪਈ ਆ, ਪਤਾ ਨਹੀਂ ਇਹਨੂੰ ਜਗ੍ਹਾ ਖੁੱਲੀ ਮਿਲ ਗਈ, ਪਤਾ ਨਹੀਂ ਕਿਆ ਗੱਲ ਆ ਵੀ ਹਾਨ ਪ੍ਰਮਾਣ ਆ। ਜਦ ਵੀ ਮੈਂ ਘਰ ਆਉਂਦਾ ਬਾ ਇੱਧਰ ਤੇ ਆਏ ਇੱਧਰ ਤੇ ਆਏ ਭੱਜੀ ਫਿਰਦੀ ਆ। ਨੱਚ ਕੇ ਦਿਖਾਈ ਮਾੜਾ ਜਿਹਾ। ਨਹੀਂ ਪਤਾ ਨੀ ਲੱਗਣਾ ਉਹ ਆਪਣੀ।
ਚੋਟੀ ਲੱਗੀ।
ਓ ਚੋਟ ਲੱਗਿਆ, ਕਿੱਥੇ ਗਿਰ ਗਿਆ ਤਾਂ?
मैं गिर के उसको ऊपर ही गिर गया।
ਪਤਾ ਨਹੀਂ ਲੱਗਦਾ।
ਉੱਪਰ ਬੰਬ ਚਲਾਉਂਦੇ ਤੇ ਉੱਥੇ ਗਿਰ ਗਏ।
ਅੱਛਾ, ਕਿਤਨਾ ਚਲਾਇਆ ਪਟਾਕਾ? ਆ ਦੇਖ, ਐਂ ਕਹਿੰਦੀ ਠਾ ਠਾ ਕੁੱਕੂ ਕੁੱਕੂ ਗੁੱਗੂ ਗੁੱਗੂ। ਕੋਈ ਨਹੀਂ ਭਾਈ, ਸਾਲ ਬਾਅਦ ਆਈ ਸਾਡੀ ਭਾਣਜੀ, ਖੁਸ਼ ਰਹੇ।
फिर गिर गया।
ਆ ਦੇਖੋ, ਆਹ ਹੈ ਭਾਈ, ਆਹ ਹੈ ਬੱਚਿਆਂ ਦਾ, ਠੀਕ ਨਹੀਂ? ਚਲੋ ਭਾਈ, ਬਾਕੀ ਬਣਾਈ ਵੀ ਕਲਿੱਪ ਉਹ ਵੀ ਦਿਖਾਉਂਦੇ ਤੁਹਾਨੂੰ ਜੀਰੀ ਵੜਦਿਆਂ ਦੀ।
ये तो मुझको।
ਲੋ ਭਾਈ, ਮਹਿਕ ਵੀ ਆ ਗਿਆ। ਸਾਰੇ ਵੱਢ ਜਾਣੇ ਬਾਈ, ਜਸਵੀਰ ਬਾਈ ਵਾਲੇ ਵੀ ਵਢਾਤੇ। ਡੋਡੀ ਬਾਈ ਜ਼ਿਆਦਾ ਤੇ, ਠੀਕ ਨੀ, ਨਾਲ ਦੀ ਨਾਲ ਕੰਮ ਨਿਬੜੀ ਜਾਂਦਾ ਬਾਈ। ਮਹਾਰਾਜ ਕਿਰਪਾ ਕਰੇ, ਸਾਰੇ ਵੱਢ ਲਵੇ। ਆ ਗਿਆ ਅਮਨ ਬਾਈ ਟਰਾਲੀ ਛਡਾਉਣ। ਲੋ ਭਾਈ, ਜੌਂਡੀਅਰ ਹਰਾ ਹਰਾ। ਲੋ ਭਾਈ, ਮਹਿਕ ਆ ਰਿਹਾ ਪਿੱਛੇ ਪਿੱਛੇ। ਹਾਂ, ਲੋ ਭਾਈ, ਜਸਵੀਰ ਬਾਈ, ਮਹਾਰਾਜ ਕਿਰਪਾ ਕਰੇ ਬਾਈ, ਦੀਵਾਲੀ ਨੂੰ ਆ ਜਾਵੇ ਘਰ। ਬਸ ਇਹੀ ਕੰਮ ਬਾਕੀ ਰਹਿ ਗਿਆ ਤਾਂ ਬਾਈ, ਬਾਕੀ ਚੱਲੀ ਜਾਂਦੇ ਕੰਮ। ਹਾਂ ਠੀਕ ਆ, ਗਰਦਾ ਬਹੁਤ ਆ ਬਾਈ। ਚਲੋ। ਲੋ ਬਾਈ, ਜਸਵੀਰ ਬਾਈ ਵੀ, ਮਹਿਕ ਵੀ ਕਰਤਾ ਵਿਹਲਾ, ਜਸਵੀਰ ਬਾਈ ਦਾ ਹੀ ਨਾਂ ਆਈ ਜਾਂਦਾ। ਲੈ ਭਾਈ, ਮੁੰਡੇ ਦੇ ਟੌਰ ਆ ਟਰੈਕਟਰ 'ਤੇ ਬੈਠੇ ਦੀ। ਠੀਕ ਆ, ਜਿੰਨਾ ਹੋ ਗਿਆ। ਚੱਲ ਭਾਈ, ਹੋ ਗਿਆ ਵਿਹਲਾ। ਜਿੰਨਾ ਨੂੰ ਤੂੰ ਆਇਆ, ਇਹਨਾਂ ਤਾਂ ਆਲੇ ਦੁਆਲੇ ਘੁੰਮ ਗਏ ਸੀ। ਲੈ ਇੱਕ ਹੋਰ ਆ ਗਿਆ ਉਹਦੇ। ਚੱਲ ਕੋਈ ਨਹੀਂ, ਆ ਜਾ। ਠੀਕ ਆ, ਆਇਆ ਚੁਕਾ ਦੇ ਮੈਨੂੰ ਵੰਡ। ਵਿਹਲੇ ਹੋ ਗਏ ਬਾਈ ਸਾਰੇ ਹੁਣ ਹੌਲੀ ਹੌਲੀ। ਬਸ ਬਸ। ਲਓ ਬਾਈ।
ਲਓ ਜੀ ਬਾਈ, ਚੱਲੇ ਘਰ ਨੂੰ।
ਚੜ ਗਿਆ, ਚੜ ਗਿਆ। ਇਹ ਚੜ ਜੂ ਜੱਗੇ ਇੰਨਾ ਪਿਛਲੇ ਸਾਲ ਬੜੇ ਖੇਤ ਮਾਤਾ ਪਰੇ ਨੂੰ।
ਉਹ ਡਾਲਾ ਖੁੱਲ ਗਿਆ। ਉਹ ਜਹਾਂ ਮੈਂ ਵੀ ਕਰਿਆ ਕਰ ਇੱਕ।
ਕੀ ਹੋ ਗਿਆ?
ਪਹਿਲਾਂ ਕਣਕ ਗੇਰੀ ਦੀ, ਉੱਥੇ ਡਾਲਾ ਖੋਲਿਆ ਵਾ, ਲਾਟੀ ਖੋਲੀ ਵੀ ਤੁਸੀਂ ਸਿੱਧੀ ਪੱਧਰ ਲੈ ਜਾਂਦੇ ਵੀ ਖਰਾਬ।